ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਰਾਜਨੀਤੀ ਦੀ ਨਵੀਂ ਬੁਨਿਆਦ ਰੱਖੀ ਮਿਲਨ ਸਾਰੀ ਦਾ ਜਜ਼ਬਾ ਭਾਈਚਾਰਾ ਇਨਸਾਫ ਬਰਾਬਰੀ ਪਿਆਰ ਇਹ ਆਪ ਦੇ ਬਖਸ਼ੇ ਹੋਏ ਬੜੇ ਮਹਾਨ ਸਿਧਾਂਤਿਕ ਨੁਕਤੇ ਜੋ ਬੜੇ ਕਾਰਾਮਦ ਨੇ ਅਤੇ ਸਿੱਖ ਜਗਤ ਨੂੰ ਬਹੁਤ ਤਾਮੀਰੀ ਰੁਚੀਆਂ ਦਿੰਦੇ ਰਹੇ ਆਪ ਦਾ ਸ਼ਸਤਰਧਾਰੀ ਹੋਣਾ ਔਰ ਨਾਲ ਘੋੜਸਵਾਰਾਂ ਦਾ ਰੱਖਣਾ ਸੈਨਾ ਦਾ ਰੱਖਣਾ ਵਕਤ ਦੀ ਹਕੂਮਤ ਨੂੰ ਚੰਗਾ ਨਹੀਂ ਲੱਗਿਆ ਆਪਨੇ ਪ੍ਰਚਾਰ ਦੇ ਨਾਲ ਨਾਲ ਇਹ ਪ੍ਰਚਾਰ ਵੀ ਆਰੰਭ ਕੀਤਾ ਕਿ ਸ਼ਕਤੀਸ਼ਾਲੀ ਬਣੋ ਜੋ ਮਾਲਾ ਫੇਰ ਦਿਓ ਇਸ ਦੀ ਰੱਖਿਆ ਵੀ ਕਰ ਸਕੋ ਆਪਣੇ ਧਰਮ ਦੀ ਰੱਖਿਆ ਵੀ ਕਰ ਸਕੋ ਆਪਣੇ ਦੇਸ਼ ਦੀ ਰੱਖਿਆ ਵੀ ਕਰ ਸਕੋ ਸਮੁੱਚੇ ਕਸ਼ਮੀਰ ਦੇ ਵਿੱਚ ਜੋ ਅੰਦੋਲਨ ਚੱਲੇ ਹੋਏ ਸਨ ਆਪਨੇ ਉੱਥੇ ਫੇਰੀ ਪਾ ਕੇ ਬਹੁਤ ਸੁੰਦਰ ਦਿਲਾਸਾ ਦਿੱਤਾ ਔਰ ਸਾਰਿਆਂ ਦੇ ਵਿੱਚ ਗੁਰਮਤ ਦਾ ਪ੍ਰਚਾਰ ਕੀਤਾ ਕਸ਼ਮੀਰ ਦੀ ਸਿੱਖੀ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਬਣਾਈ ਹੋਈ ਸਿੱਖੀ ਹੈ ਔਰ ਉਹਨਾਂ ਦੇ ਆਸ਼ੀਰਵਾਦ ਨਾਲ ਫੱਲੀ ਹੈ ਫੁੱਲੀ ਹੈ ਜਹਾਂਗੀਰ ਇਸਨੇ ਇੱਕ ਦਫਾ ਸਤਗੁਰਾਂ ਨੂੰ ਬੁਲਾ ਭੇਜਿਆ ਆਗਰੇ ਪਾਤਸ਼ਾਹ ਗਏ ਸ਼ਾਨੋ ਸ਼ੌਕਤ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਦੇਖ ਕੇ ਲਾਓ ਲਸ਼ਕਰ ਸੀਸ ਤੇ ਕਲਗੀ ਗਲੇ ਦੇ ਚ ਮੋਤੀਆਂ ਦੀ ਮਾਲਾ ਮੋਂਡੇ ਤੇ ਬਾਜ਼ ਹੱਥ ਦੇ ਚ ਤਲਵਾਰ ਚਮਕਦੀ ਹੋਈ ਜਿਸ ਦੀ ਸੋਨੇ ਦੀ ਮੁੱਠ ਇਹ ਸ਼ਾਨੋ ਸ਼ੌਕਤ ਜਰੀ ਨਹੀਂ ਗਈ ਜਹਾਂਗੀਰ ਤੋਂ ਔਰ ਆਮ ਕਹਾਵਤ ਹੈ ਇੱਕ ਬਾਦਸ਼ਾ ਆਪਣੇ ਸਾਹਮਣੇ ਕਿਸੇ ਫਕੀਰ ਨੂੰ ਤੇ ਬਰਦਾਸ਼ਤ ਕਰ ਸਕਦਾ ਹੈ ਮੰਗਤੇ ਨੂੰ ਤੇ ਬਰਦਾਸ਼ਤ ਕਰ ਸਕਦਾ ਹੈ ਬਾਦਸ਼ਾ ਆਪਣੀ ਬਰਾਬਰੀ ਦਾ ਕਿਸੇ ਬਾਦਸ਼ਾ ਨੂੰ ਬਰਦਾਸ਼ਤ ਨਹੀਂ ਕਰ ਸਕਦਾ ਈਰਖਾ ਨਾਲ ਵਰ ਜਾਂਦਾ ਉਸਨੇ ਦੋਖੇ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਆਗਰੇ ਦੇ ਕਿਲੇ ਵਿੱਚ ਕੈਦ ਕਰਵਾ ਦਿੱਤਾ ਸਿੱਖ ਜਗਤ ਵਿੱਚ ਬੜਾ ਰੋਸ ਫੈਲਿਆ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਾਦਤ ਆਵਾਜ਼ ਜੋ ਰੋਸ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਕੈਦ ਹੋ ਜਾਣ ਨਾਲ ਉਸ ਰੋਸ ਦੀ ਅਗਦੇਸ਼ ਤੇਲ ਹੀ ਪਿਆ ਜਿਸ ਗਵਾਲੀਅਰ ਦੇ ਕਿਲੇ ਵਿੱਚ ਆਪ ਨੂੰ ਕੈਦ ਰੱਖਿਆ ਗਿਆ ਉੱਥੇ ਪਹਿਲੇ ਦੇ ਹੀ 52 ਰਾਜੇ ਕੈਦ ਸਨ ਇਸ ਦੇਸ਼ ਦੇ ਵਿੱਚ ਜਿਸ ਰਾਜੇ ਨੂੰ ਜਹਾਂਗੀਰ ਨੇ ਇਕ ਸ਼ਕਤੀ ਸਮਝਿਆ ਤਾਕਤ ਸਮਝਿਆ ਔਰ ਆਪਣੇ ਲਈ ਖਤਰਾ ਸਮਝਿਆ ਉਹਨੂੰ ਜ਼ੋਬ ਕੋਬ ਕਰਕੇ ਕਾਬੂ ਕੀਤਾ ਤੇ ਫਿਰ ਗੁਆਲিয়ার ਦੇ ਕਿਲੇ ਚ ਬੰਦ ਕਰ ਦਿੱਤਾ ਸਵੇਰੇ ਨਾਸ਼ਤੇ ਦੇ ਵਿੱਚ ਉਹਨਾਂ ਨੂੰ ਪੋਸਤ ਪਿਲਾਇਆ ਜਾਂਦਾ ਸੀ ਤਾਂ ਕਿ ਸਹਿਜੇ ਸਹਿਜੇ ਇਹ ਆਲਸੀ ਹੋ ਜਾਣ ਦਲਿਦਰੀ ਹੋ ਜਾਣ ਸੋਚਣ ਦੀ ਸ਼ਕਤੀ ਇਹਨਾਂ ਦੀ ਕੁੰਧ ਹੋ ਜਾਏ ਪਰ ਜਦ ਅੱਜ ਗੁਰੂ ਹਰਗੁਨ ਸਾਹਿਬ ਜੀ ਮਹਾਰਾਜ ਕਿਲੇ ਵਿੱਚ ਗਏ ਤੋ ਕਿਲਾ ਵਾਕਈ ਮੰਦਰ ਬਣ ਗਿਆ ਸਤਸੰਗ ਬਣ ਗਿਆ ਇਨਾਂ ਰਾਜਿਆਂ ਨੂੰ ਪ੍ਰਭੂ ਨਾਮ ਸਿਮਰਨ ਨੂੰ ਮਿਲਿਆ ਪ੍ਰਭੂ ਦੀ ਕੀਰਤੀ ਸੁਣਨ ਨੂੰ ਮਿਲੀ ਪ੍ਰਭੂ ਦਾ ਜਸ ਸੁਣਨ ਨੂੰ ਮਿਲਿਆ ਰਸ ਆਣ ਲੱਗ ਪਿਆ ਔਰ ਮਹਾਰਾਜ ਨੇ ਕਹਿ ਦਿੱਤਾ ਕੱਲ ਤੋ ਤੁਸੀਂ ਪੋਸਤ ਨਹੀਂ ਪੀਣਾ ਇਹਨੂੰ ਠੁਕਰਾ ਦੇਣਾ እንጀ ਰੱਬੀ ਨਾਮ ਦਾ ਅਮਲ ਦੇ ਕੇ ਪੋਸਤ ਦਾ ਅਮਲ ਛਡਵਾ ਦਿੱਤਾ ਇਤਿਹਾਸਕਾਰਾਂ ਦੇ ਕਥਨ ਅਨੁਸਾਰ ਆਪ 14 ਮਹੀਨੇ ਇਸ ਜੇਲ੍ਹ ਵਿੱਚ ਰਹੇ ਨੇ ਅਮਰਸਰ ਤੋਂ ਸੰਗਤਾ ਆਉਂਦੀਆਂ ਰਹੀਆਂ ਗਵਾਲੀਅਰ ਕਿਲੇ ਦੀ ਪ੍ਰਕਰਮਾ ਕਰਕੇ ਕਿਲੇ ਦੀਆਂ ਦੀਵਾਰਾਂ ਨੂੰ ਮੱਥਾ ਟੇਕ ਕੇ ਔਰ ਮਨ ਦੇ ਚ ਗਮ ਰੋਸ ਲੈ ਕੇ ਵਾਪਸ ਜਾਂਦੀਆਂ ਰਹੀਆਂ ਕਿਲੇ ਦੇ ਉੱਪਰ ਕਰਮਾ ਕਰਦੇ ਸਨ ਸ਼ਬਦ ਗਾਉਂਦੇ ਹੋਏ ਪ੍ਰਭੂ ਦਾ ਨਾਮ ਜਪਦੇ ਹੋਏ ਇਹ ਚੌਕੀ ਉਦੋਂ ਤੋਂ ਹੀ ਇੱਕ ਪਰੰਪਰਾ ਦਾ ਰੂਪ ਬਣ ਗਈ ਅੱਜ ਵੀ ਬੇਸ਼ਤਰ ਗੁਰਦੁਆਰਿਆਂ ਦੇ ਇਤਿਹਾਸ ਕਰਕੇ ਦਰਬਾਰ ਸਾਹਿਬ ਦੇ ਜੋ ਚੌਕੀ ਕਰਮਾ ਦੇ ਵਿੱਚ ਬਖੈ ਦਾ ਚੱਲਦੀ ਹੈ ਇਹ ਉਸੇ ਯਾਦਗਾਰੀ ਚਿੰਨ੍ਹ ਦਾ ਇੱਕ ਹਿੱਸਾ ਹੈ ਪਹਿਲੇ ਕਿਲੇ ਦੀ ਪ੍ਰਕਰਮਾ ਹੁੰਦੀ ਸੀ ਸ਼ਬਦ ਗਾਉਂਦੇ ਹੋਇਆ ਪ੍ਰਭੂ ਦਾ ਜਾਪ ਕਰਦੇ ਹੋਇਆ ਸਾਈ ਮੀਆਂ ਮੀਰ ਦੀ ਮਦਾਖਲਤ ਸਿੱਖਾਂ ਦਾ ਰੋਸ ਔਰ ਆਮ ਜਨਤਾ ਦਾ ਰੋਸ ਵੇਖ ਕੇ ਜਹਾਂਗੀਰ ਨੂੰ ਘਬਰਾਹਟ ਹੋਈ ਕਿ ਹੁਣ ਜ਼ਿਆਦਾ ਦੇਰ ਤੱਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਕੈਦ ਰੱਖਣਾ ਔਖੀ ਗੱਲ ਹੈ ਆਪਨੇ ਰਿਹਾਈ ਦਾ ਹੁਕਮਨਾਮਾ ਭੇਜਿਆ। ਔਰ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਰਿਹਾ ਹੋਣ ਤੋਂ ਇਨਕਾਰ ਕਰ ਦਿੱਤਾ। ਕਿਉਂ? ਉਹ ਬਵੰਝਾ ਰਾਜੇ ਰੋਣ ਲੱਗ ਪਏ। ਆਖੰਡ ਦੇ ਪਾਤਸ਼ਾਹ ਆਪ ਚਲੇਓ ਤੁਸੀਂ ਸਾਡਾ ਸਹਾਰਾ ਸੀ। ਤੁਹਾਡੇ ਆਸਰੇ ਤੇ ਦਿਨ ਬੜੇ ਸੋਹਣੇ ਲੰਘ ਰਹੇ ਸਨ। ਪ੍ਰਭੂ ਚਿੰਤਨ ਸਾਡੀ ਖੁਰਾਕ ਬਣ ਗਈ ਸੀ ਪ੍ਰਭੂ ਸਿਮਰਨ ਸਾਡੀ ਦੌਲਤ ਬਣ ਗਈ ਸੀ ਇਹ ਅਨੰਦ ਹੁਣ ਕਿਵੇਂ ਮਿਲੇਗਾ ਆਪ ਜਾ ਰਹੇ ਹੋ ਸਤਿਗੁਰੂ ਨੇ ਧੀਰਜ ਦਿੱਤੀ ਕਹਿਣ ਲੱਗੇ ਨਹੀਂ ਤੁਹਾਨੂੰ ਛੋੜ ਕੇ ਨਹੀਂ ਜਾਵਾਂਗੇ ਜਾਵਾਂਗੇ ਤਾਂ ਤੁਸੀਂ ਵੀ ਸਾਡੇ ਨਾਲ ਚਲੋਗੇ ਨਹੀਂ ਤੇ ਅਸੀਂ ਵੀ ਨਹੀਂ ਜਾਵਾਂਗੇ ਸਤਿਗੁਰਾਂ ਨੇ ਜਵਾਬ ਦਿੱਤਾ ਜਿੰਨੇ ਚਿਰ ਤੱਕ ਇਹ ਰਾਜੇ ਨਹੀਂ ਛੋੜੇ ਜਾਂਦੇ ਅਸੀਂ ਜੇਲ ਤੋਂ ਬਾਹਰ ਨਹੀਂ ਆਵਾਂਗੇ ਕਿਲੇ ਤੋਂ ਬਾਹਰ ਨਹੀਂ ਆਵਾਂਗੇ ਤਾਂ ਜਹਾਂਗੀਰ ਨੇ ਦੂਸਰਾ ਹੁਕਮ ਭੇਜਿਆ ਜਿੰਨੇ ਰਾਜੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਦਾਮਨ ਪਕੜ ਲੈਣ ਉਹ ਬਾਹਰ ਆ ਸਕਦੇ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਅਕਸਰ 50 ਕਲੀਆਂ ਵਾਲਾ ਚੋਲਾ ਪੈਨਦੇ ਸਨ ਬੜਾ ਵੱਡਾ ਉੰਜ ਵੀ ਆਪ ਦਾ ਸਰੀਰ ਵੀ ਬੜਾ ਭਾਰੀ ਭਰਕਮ ਸੀ ਸ਼ਹਿਦ ਇਸੇ ਵਾਸਤੇ ਕਵੀ ਸੰਤੋਖ ਸਿੰਘ ਜੀ ਨੇ ਔਰ ਭਾਈ ਗੁਰਦਾਸ ਜੀ ਨੇ ਲਿਖਿਆ ਦਲ ਬਨਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰਉਪਕਾਰੀ ਆਪਨੇ तमाम ਰਾਜਿਆਂ ਨੂੰ ਕਹਿ ਦਿੱਤਾ ਇੱਕ ਇੱਕ ਕਲੀ ਪਕੜ ਲੋ ਮੇਰੀ ਤੋ 50 ਨੇ ਤੇ ਪਕੜ ਲਈ ਰਾਜੇ ਬਵੰਜਾ ਸਨ ਦੋਹਾਂ ਦੀਆਂ ਬਾਵਾ ਸਤਗੁਰੂ ਨੇ ਪਕੜ ਲਈ ਇਸ ਤਰ੍ਹਾਂ ਬਵੰਜਾ ਰਾਜੇ ਬਾਹਰ ਆਏ ਦਰਦੀ ਦਾਤੇ ਦਾ ਨਾਮ ਪੈ ਗਿਆ ਬੰਦੀ ਛੋੜ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਬੰਧਨਾ ਨੂੰ ਤੋੜਨ ਵਾਲੇ ਜੋ ਉਮਰ ਕੈਦ ਭੋਗ ਰਹੇ ਸਨ ਉਨ੍ਹਾਂ ਦੀ ਬੰਦ ਖਲਾਸੀ ਕੀਤੀ ਉੱਥੋਂ ਆਪ ਵਾਪਸ ਆਏ ਨੇ ਆਗਰਾ ਆਗਰੇ ਦੇਚ ਜਮਨਾ ਦੇ ਕੰਢੇ ਤੇ ਜਹਾਂਗੀਰ ਦਾ ਤੰਬੂ ਲਗਿਆ ਆਪ ਦਾ ਵੀ ਤੰਬੂ ਲਗਿਆ ਜਹਾਂਗੀਰ ਨੇ ਸਵਾਗਤ ਜ਼ਰੂਰ ਕੀਤਾ ਔਰ ਸਵਾਗਤ ਦੇਚ ਰਾਜਨੀਤੀ ਸੀ ਮਹਿਲਾਂ ਦੇਚ ਬੁਲਾਣ ਲਈ ਆਖਿਆ ਸਤਗੁਰੂ ਨੇ ਇਨਕਾਰ ਕੀਤਾ ਆਖਿਆ ਨਹੀਂ ਤੇਰੇ ਮਹਿਲਾਂ ਸੜੇ ਸਿੱਖ ਨਹੀਂ ਆ ਸਕਣਗੇ। ਔਰ ਭੀੜ ਨੂੰ ਤੇਰੇ ਸੰਤਰੀ ਰੋਕਣਗੇ ਤੇ ਸਾਡਾ ਦਰ ਐਸਾ ਹੈ ਜਿੱਥੇ ਕਿਸ ਨੂੰ ਰੋਕਿਆ ਨਹੀਂ ਜਾਂਦਾ। ਤੋਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਖੇਮੇ ਦੇ ਨਾਲ ਜਦ ਜਹਾਂਗੀਰ ਨੇ ਵੀ ਆਪਣਾ ਖੇਮਾ ਲਗਵਾਉਣਾ ਚਾਹਿਆ ਤਾਂ ਉਸ ਵਕਤ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਆਖਿਆ ਇੱਥੇ ਫਿਰ ਪੈਰਾ ਹੋਵੇਗਾ ਫਿਰ ਸਿੱਖਾਂ ਨੂੰ ਰੋਕ ਲੱਗੇਗੀ ਤਾਂ ਜਹਾਂਗੀਰ ਨੇ ਕਿਹਾ ਨਹੀਂ ਜਿੰਨੇ ਦਿਨ ਆਪ ਇੱਥੇ ਹੋ ਪੈਰਾ ਨਹੀਂ ਰਹੇਗਾ ਇੱਕ ਘਾਇਆ ਸਿੰਘ ਘਾਦੀ ਪੰਡ ਵੇਚ ਕੇ ਇੱਕਦਮ ਆਇਆ ਹੈ ਪਹਿਲਾ ਤੰਬੂ ਸ਼ਹਿਨशाह ਦਾ ਸੀ ਸਿੱਧਾ ਦਾਖਲ ਹੋ ਗਿਆ ਮੁਗਲ ਸ਼ਹਿਨशाह ਵੀ ਸਿਰ ਤੇ ਦਸਤਾਰ ਰੱਖਦੇ ਸਨ ਦਾੜਾ ਹੁੰਦਾ ਸੀ ਜਹਾਂਗੀਰ ਨੇ ਵੀ ਗੱਲ ਦੇ ਚ ਮੋਤੀਆਂ ਦੀ ਮਾਲਾ ਪਹਿਣੀ ਹੋਈ ਸੀ ਕੋਲ ਬਾਜ਼ ਬੈਠਾ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਬਾਰੇ ਜੋ ਕੁਝ ਸੁਣ ਰਖਿਆ ਸੀ ਉਹ ਇਸ ਤਰ੍ਹਾਂ ਦੀ ਸ਼ਾਨੋ ਸ਼ੌਕਤ ਜਹਾਂਗੀਰ ਦੀ ਵੇਖ ਕੇ ਦੋ ਟਕੇ ਜੋ ਘਾਹ ਸੇਚ ਕੇ ਉਸ ਨੂੰ ਪ੍ਰਾਪਤ ਹੋਏ ਸਨ ਜਹਾਂਗੀਰ ਦੇ ਕਦਮਾਂ ਦੇ ਛੜਕ ਕੇ ਹੱਥ ਜੋੜ ਕੇ ਕਹਿੰਦਾ ਸੱਚੇ ਪਾਤਸ਼ਾ ਮੇਰਾ ਲੋਕ ਪਰਲੋਕ ਸੁਹਿਲਾ ਕਰੋ ਮੇਰੀ ਝੋਲੀ ਵਿੱਚ ਭਗਤੀ ਦੀ ਦਾਤ ਪਾਓ ਤਾਂ ਜਹਾਂਗੀਰ ਇੱਕਦਮ ਉੱਠ ਕੇ ਕਹਿਣ ਲੱਗੇ ਤੂੰ ਗਲਤ ਥਾਂ ਤੇ ਆ ਗਏ ਜੋ ਲੋਕ ਪਰਲੋਕ ਸੁਹਿਲਾ ਕਰਦਾ ਹੈ ਜੋ ਭਗਤੀ ਦੀ ਦਾਤ ਦਿੰਦਾ ਹੈ ਉਸ ਦਾ ਤੰਬੂ ਅੱਗੇ ਸਿੱਖ ਨੇ ਇੱਕ ਦਮ ਟਕਾ ਚੁਕ ਲਿਆ ਤੇ ਜਹਾਂਗੀਰ ਕਹਿਣ ਲਗਾ ਸਾਡੀ ਔਕਾਤ ਇੱਕ ਟਕੇ ਜੈਸੀ ਵੀ ਨਹੀਂ ਤੂੰ ਸਾਡੇ ਕਦਮਾਂ ਦੇ ਵਿੱਚ ਇੱਕ ਟਕਾ ਵੀ ਨਹੀਂ ਰੱਖ ਸਕਦਾ ਤਾਂ ਉਸ ਵਕਤ ਸਿੱਖ ਨੇ ਆਖੇ ਇਹ ਟਕਾ ਨਹੀਂ ਇਸ ਵਿੱਚ ਮੇਰੀ ਸ਼ਰਧਾ ਹੈ ਮੇਰੀ ਭਾਵਨਾ ਹੈ ਮੇਰੀ ਮਿਹਨਤ ਹੈ तो जहंगीर ने मोहर की थैली दी कह लगा ए टका ना चुक मेरी तो ही न और ये मोहर की थैली गुरु के कदम च रखी धन ओ सिख कह लगा ये मोहर की थैली मेरी मेहनत नाल नहीं आई और जो मेहनत नाल मैं कमाया धन नहीं च मेरी श्रद्धा भावना नहीं होगी और जो शरदा भावना नहीं तो गुरु की प्रसन्नता का मैं पात्र भी नहीं बन सकागा उन्हें अपना टका चुक के जैसे तंबू तो निकले है बार अपने तंबू तो गुरु हरगोबिंद साहब जी महाराज निकले और भज के रस्ते देची, अजय सिख है तंबू तक पहुंचे ही नहीं गलवकड़ी चले लिया अख्या धन ए गुरु सिख तू धन तू धन धन है तेरी श्रद्धा स्त्री के नाल साहेब फिर सहजे सहजे पहुंचे अमृतसर आप दी आमद देच ਦੀਪਮਾਲਾ ਕੀਤੀ ਗਈ ਦੀਵਾਲੀ ਦਾ ਤਿਉਹਾਰ ਉਸ ਸਮੇਂ ਤੋਂ ਹੀ ਦਰਬਾਰ ਸਾਹਿਬ ਦੇ ਚ ਬੜੇ ਸ਼ਾਨੋ ਸ਼ੌਕਤ ਦੇ ਨਾਲ ਮਨਾਇਆ ਜਾਂਦਾ ਹੈ ਤਰ੍ਹਾਂ ਤਰ੍ਹਾਂ ਦੇ ਗੁਰ ਉਪਦੇਸ਼ ਦਿੰਦੇ ਭਗਤੀ ਭਾਵਨਾ ਦੜਾ ਦਣਦੇ ਆਪਣੇ ਬੜੇ ਸੁੰਦਰ ਅਸਥਾਨ ਵਿਵੇਕ ਸਰ ਦੇ ਚ ਕਥਾ ਪਰੰਪਰਾਵੀ ਤੋਰੀ ਲੋਗਾਂ ਨੂੰ ਗਿਆਨ ਧਿਆਨ ਦੀ ਸਿੱਖਿਆ ਦਿੱਤੀ ਚੇਤਰ ਸੁਦੀਪਨ ਸੰਮਤ 1701 ਨੂੰ ਆਪ ਕੀਰਤਪੁਰ ਸਾਹਿਬ ਦੇ ਚ ਜੋਤੀ ਜੋਤ ਸਮਾ ਗਏ ਇੰਜ ਇੱਕ ਅਗੰਮੀ ਛਾਪ ਜਗਤ ਨੂੰ ਦੇ ਗਏ ਕਿ ਫਕੀਰ ਸਿਰਫ ਉਹ ਹੀ ਨਹੀਂ ਜੋ ਮਾਲਾ ਫੇਰਦਾ ਹੈ ਫਕੀਰ ਉਹ ਹੈ ਜੋ ਆਪਣੀ ਮਾਲਾ ਦੀ ਰੱਖਿਆ ਵੀ ਕਰਦਾ ਹੈ ਆਪਣੇ ਦੇਸ਼ ਦੀ ਰੱਖਿਆ ਕਰਦਾ ਹੈ ਔਰ ਲੋਕਾਂ ਦੀ ਇੱਜ਼ਤ ਆਬਰੂ ਬਚਾਣ ਲਈ ਵੀ ਅੱਗੇ ਆਉਂਦਾ ਹੈ ਅੱਜ ਤੱਕ ਫਕੀਰ ਕਰੀਬਨ ਕਰੀਬਨ ਤਨਹਾਈ ਦੀ ਜ਼ਿੰਦਗੀ ਬਤੀਤ ਕਰਦੇ ਰਹੇ ਔਰ ਰਾਜਨੀਤੀ ਦੇ ਵਿੱਚ ਸਮਾਜ ਕੰਮਾਂ ਦੇ ਵਿੱਚ ਤਾਮੀਰੀ ਰੁਚੀਆਂ ਦੇ ਵਿੱਚ ਉਜਾਗਰ ਨਹੀਂ ਹੁੰਦੇ ਸਨ ਇੱਕ ਪਾਸੇ ਹੋ ਜਾਂਦੇ ਸਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਇਹ